ਕਿ ਸਿੱਖੀ ਦੇ ਦੁਸ਼ਮਣਾਂ ਨੂੰ ਇੰਜ ਲੱਗਦਾ ਏ ਕਿ ਅਸੀਂ ਸਿੱਖੀ ਨੂੰ ਖਤਮ ਕਰ ਲਿਆ ਜਾਂ ਸਿੱਖੀ ਨੂੰ ਅਸੀਂ ਖਤਮ ਕਰ ਦਿਆਂਗੇ। ਗੁਰੂ ਅਰਜਨ ਦੇਵ ਮਹਾਰਾਜ ਉਹ ਉਬਲਦੀਆਂ ਦੇਗਾਂ 'ਚ ਬੈਠੇ, ਤਤੀਆਂ ਤਵੀਆਂ ਤੇ ਬੈਠੇ ਤੇ ਗਰਮ ਰੇਤਾ ਉਹਨਾਂ ਦੇ ਸੀਸ ਤੇ ਪਾਈ ਗਈ। ਜਿਸ ਵੇਲੇ ਇਸ ਸੰਸਾਰ ਤੋਂ ਗੁਰੂ ਅਰਜਨ ਦੇਵ ਮਹਾਰਾਜ ਸ਼ਹਾਦਤ ਪ੍ਰਾਪਤ ਕਰ ਗਏ ਤੇ ਸਿੱਖੀ ਦਾ ਦੁਸ਼ਮਣ ਸੋਚਦਾ, ਕਹਿੰਦਾ ਅੱਜ ਮੈਂ ਸਿੱਖੀ ਦਾ ਬੂਟਾ ਖਤਮ ਕਰ ਦਿੱਤਾ ਏ। ਪਰ ਕੁਝ ਦੇਰ ਬਾਅਦ ਗੁਰੂ ਹਰਗੋਬਿੰਦ ਮਹਾਰਾਜ ਨੇ ਫੇਰ ਦੁਸ਼ਮਣ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ। ਚਾਰ ਜੰਗਾਂ ਲੜੀਆਂ ਤੇ ਚਵੇਂ ਦੀਆਂ ਚਵੇਂ ਜਿੱਤੀਆਂ ਨੇ। ਇਸੇ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਦੁਸ਼ਮਣ ਕਹਿੰਦਾ ਮੈਂ ਇੱਕ ਤੀਰ ਦੇ ਨਾਲ ਦੋ ਸ਼ਿਕਾਰ ਕਰ ਲਏ ਨੇ। ਇੱਕ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਬਾਂਹ ਫੜੀ ਸੀ, ਦੂਸਰਾ ਸਿੱਖੀ ਦਾ ਬੂਟਾ ਅੱਜ ਦਿੱਲੀ ਦੇ ਚਾਂਦਨੀ ਚੌਂਕ ਅੰਦਰ ਖਤਮ ਕਰ ਦਿੱਤਾ ਹੈ। ਥੋੜੀ ਦੇਰ ਬਾਅਦ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫੇਰ ਸਿੱਖੀ ਦੇ ਦੁਸ਼ਮਣਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ। ਚੌਦਾਂ ਜੰਗਾਂ ਲੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਚੌਦਾਂ ਦੀਆਂ ਚੌਦਾਂ ਹੀ ਜਿੱਤੀਆਂ ਨੇ। ਇਸੇ ਤਰ੍ਹਾਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੂੰ ਸਿੱਖੀ ਦਾ ਦੁਸ਼ਮਣ ਨੀਹਾਂ 'ਚ ਖਿਲਾਰ ਕੇ ਸ਼ਹੀਦ ਕਰਕੇ ਸੋਚਦਾ ਏ, ਕਹਿੰਦਾ ਅੱਜ ਮੈਂ ਸਿੱਖੀ ਦਾ ਬੂਟਾ ਖਤਮ ਕਰ ਦਿੱਤਾ, ਸਿੱਖੀ ਦੇ ਦੋ ਮਹਿਕਦੇ ਫੁੱਲ ਅੱਜ ਮੈਂ ਖਤਮ ਕਰ ਦਿੱਤੇ ਨੇ। ਪਰ ਕੁਝ ਸਮਾਂ ਬੀਤਿਆ, ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਅੰਦਰ ਫੇਰ ਅੱਜ ਦੁਸ਼ਮਣ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਗਈ ਤੇ ਜਿਹੜੀ ਸਰਹੰਦ ਤੇ ਇਹ ਵਰਤਾਰਾ ਵਰਤਿਆ ਸੀ ਉਹਦੀ ਇੱਟ ਨਾਲ ਇੱਟ ਖੜਕਾ ਦਿੱਤੀ ਗਈ। ਇਹ ਹਮੇਸ਼ਾ ਹੀ ਦੁਸ਼ਮਣ ਸੋਚਦਾ ਰਹਿ ਗਿਆ ਕਿ ਸਿੱਖੀ ਮੈਂ ਖਤਮ ਕਰ ਰਿਹਾ, ਪਰ ਮੈਂ ਬੇਨਤੀ ਕਰਦਿਆਂ ਸਿੱਖੀ ਨੂੰ ਕਦਮ ਹੀ ਕਦੀ ਵੀ ਖਤਮ ਨਹੀਂ ਕੀਤਾ ਜਾ ਸਕਦਾ। ਜਿਹੜੀ ਸਿੱਖੀ ਉਬਲਦੀਆਂ ਦੇਗਾਂ ਚੋਂ ਪੈਦਾ ਹੋਈ ਹੋਵੇ, ਜਿਹੜੀ ਸਿੱਖੀ ਤੱਤੀਆਂ ਤਵੀਆਂ ਤੇ ਬਹਿ ਕੇ ਪੱਕੀ ਹੋਵੇ, ਜਿਹੜੀ ਸਿੱਖੀ ਖੰਡੇ ਬਾਟੇ ਦੀ ਧਾਰ ਵਿੱਚੋਂ ਪੈਦਾ ਹੋਈ ਹੋਵੇ, ਉਸ ਸਿੱਖੀ ਨੂੰ ਕਦੀ ਵੀ ਖਤਮ ਨਹੀਂ ਕੀਤਾ ਜਾ ਸਕਦਾ।